ਪੁੱਤਰ, ਸਾਡਾ ਐਕਸੀਡੈਂਟ ਹੋ ਗਿਆ ਹੈ। ਮੈਨੂੰ ਜ਼ਿਆਦਾ ਸੱਟ ਨਹੀਂ ਲੱਗੀ, ਪਰ ਤੇਰੀ ਮਾਂ ਦੀ ਹਾਲਤ ਗੰਭੀਰ ਹੈ। ਸੱਟ ਜ਼ਿਆਦਾ ਲੱਗਣ ਨਾਲ ਖੂਨ ਕਾਫ਼ੀ ਵਹਿ ਗਿਆ ਹੈ। ਕੁਝ ਕੁ ਪੈਸਿਆਂ ਦੀ ਲੋੜ ਹੈ ਪੁੱਤ, ਇਲਾਜ 'ਤੇ ਬਹੁਤ ਖ਼ਰਚਾ ਹੋ ਜਾਣਾ ਹੈ। ਤੇਰੀ ਮਾਂ ਨੂੰ ਖੂਨ ਵੀ ਚੜ੍ਹਾਉਣਾ ਪੈਣਾ ਹੈ। 60 ਸਾਲ ਦੇ ਹਾਕਮ ਸਿੰਘ ਨੇ ਆਪਣੇ ਵੱਡੇ ਪੁੱਤਰ ਨੂੰ ਫ਼ੋਨ 'ਤੇ ਕਿਹਾ। ਪਾਪਾ, ਮੈਂ ਬੜਾ ਬਿਜ਼ੀ ਹਾਂ ਅੱਜ-ਕੱਲ੍ਹ। ਮੈਂ ਨਹੀਂ ਆ ਸਕਦਾ। ਮੈਨੂੰ ਵਿਦੇਸ਼ ਵਿੱਚ ਨੌਕਰੀ ਦਾ ਪੈਕੇਜ ਮਿਲਿਆ ਹੈ ਤਾਂ ਉਸੇ ਦੀ ਤਿਆਰੀ ਕਰ ਰਿਹਾ ਹਾਂ। ਤੁਹਾਡਾ ਵੀ ਤਾਂ ਇਹੀ ਸੁਪਨਾ ਸੀ ਕਿ ਮੇਰਾ ਪੁੱਤ ਪੜ੍ਹ-ਲਿਖ ਕੇ ਚੰਗੀ ਨੌਕਰੀ ਲੱਗ ਜਾਏ। ਹੁਣ ਮੈਨੂੰ ਇਹ ਮੌਕਾ ਆਇਆ ਹੈ ਤਾਂ ਇਸ ਨੂੰ ਮੈਂ ਕਿਵੇਂ ਛੱਡ ਦਿਆਂ। ਪਾਪਾ, ਮੇਰੇ ਕੋਲ ਹੁਣ ਤਾਂ ਪੈਸੇ ਵੀ ਹੈ ਨਹੀਂ, ਕਿਤੋਂ ਹੋਰ ਇੰਤਜ਼ਾਮ ਕਰ ਲਵੋ। ਉਸ ਦੇ ਵੱਡੇ ਇੰਜੀਨੀਅਰ ਪੁੱਤ ਨੇ ਜਵਾਬ ਦਿੱਤਾ ਤੇ ਫ਼ੋਨ ਕੱਟ ਦਿੱਤਾ। ਹਾਕਮ ਸਿੰਘ ਬਹੁਤ ਉਦਾਸ ਹੋ ਕੇ ਬੈਠ ਗਿਆ ਤੇ ਹਾਕਮ ਸਿੰਘ ਸੋਚਣ ਲੱਗਾ, ਚੱਲ ਕੋਈ ਗੱਲ ਨਹੀਂ, ਜੇ ਇਸ ਕੋਲ ਪੈਸੇ ਨਹੀਂ ਜਾਂ ਸਾਡੇ ਲਈ ਟਾਈਮ ਨਹੀਂ ਤਾਂ ਮੈਂ ਆਪਣੇ ਦੂਸਰੇ ਪੁੱਤ ਨਾਲ ਗੱਲ ਕਰਦਾ ਹਾਂ। ਉਸ ਨੇ ਆਪਣੇ ਦੂਸਰੇ ਡਾਕਟਰ ਮੁੰਡੇ ਨੂੰ ਫ਼ੋਨ ਕੀਤਾ। ਪਹਿਲਾਂ ਤਾਂ ਉਸ ਨੇ ਫ਼ੋਨ ਚੱਕਿਆ ਨਹੀਂ। ਦੋ-ਤਿੰਨ ਵਾਰ ਬਾਰ-ਬਾਰ ਫ਼ੋਨ ਕਰਨ 'ਤੇ ਫਿਰ ਫ਼ੋਨ ਚੱਕਿਆ ਤੇ ਹਾਕਮ ਸਿੰਘ ਨੇ ਆਪਣੇ ਐਕਸੀਡੈਂਟ ਬਾਰੇ ਦੱਸਿਆ ਤੇ ਮਾਂ ਦੇ ਜ਼ਿਆਦਾ ਸੱਟ ਲੱਗੀ ਹੈ ਤਾਂ ਡਾਕਟਰ ਪੁੱਤ ਨੇ ਵੀ ਬਹੁਤੀ ਗੱਲ ਨਾ ਕੀਤੀ, ਟਾਲ-ਮਟੋਲ ਕਰਕੇ ਉਸ ਨੇ ਵੀ ਆਉਣ ਤੋਂ ਨਾਂਹ ਕਰ ਦਿੱਤੀ। ਉਸ ਨੂੰ ਆਪਣੇ ਸਹੁਰੇ ਘਰ ਵਿਆਹ 'ਤੇ ਜਾਣਾ ਸੀ। ਹਾਂ, ਇੰਨਾ ਜ਼ਰੂਰ ਕਿਹਾ ਕਿ ਪੈਸਿਆਂ ਦੀ ਫ਼ਿਕਰ ਨਾ ਕਰਨਾ, ਮੈਂ ਭੇਜ ਦਿਆਂਗਾ। ਇਹ ਅਲੱਗ ਗੱਲ ਹੈ ਕਿ ਉਸ ਨੇ ਕਦੇ ਪੈਸੇ ਨਹੀਂ ਭੇਜੇ। ਹਰ ਵਾਰ ਇਹੀ ਦਿਲਾਸਾ ਦਿੰਦਾ ਸੀ ਕਿ ਮੈਂ ਪੈਸੇ ਭੇਜ ਦਿਆ ਕਰਾਂਗਾ। ਪੁੱਤ ਨੇ ਮਾਯੂਸ ਹੋ ਕੇ ਫ਼ੋਨ ਰੱਖ ਦਿੱਤਾ। ਹਾਕਮ ਸਿੰਘ ਸੋਚੀਂ ਪੈ ਗਿਆ ਕਿ ਆਖ਼ਰ ਪੁੱਤਾਂ ਨੇ ਹੀ ਜਵਾਬ ਦੇ ਦਿੱਤਾ ਹੈ, ਹੁਣ ਕਿਸੇ ਤੋਂ ਮੈਂ ਕੀ ਆਸ ਰੱਖਾਂ। ਫਿਰ ਉਸ ਨੇ ਸੋਚਿਆ ਕਿ ਮੈਂ ਤੀਸਰੇ ਨਲਾਇਕ ਪੁੱਤ ਨੂੰ ਫ਼ੋਨ ਕਰਦਾ ਹਾਂ, ਉਸ ਨੇ ਕੁਝ ਦੇਣਾ ਤਾਂ ਕੀ ਹੈ, ਚੱਲ ਉਸ ਨੂੰ ਇੱਕ ਵਾਰ ਦੱਸ ਦਿੰਦਾ ਹਾਂ ਕਿ ਸਾਡਾ ਐਕਸੀਡੈਂਟ ਹੋ ਗਿਆ ਹੈ। ਸੋਚ ਵਿਚਾਰ ਕਰਕੇ ਹਾਕਮ ਨੇ ਆਪਣੇ ਤੀਸਰੇ ਮੁੰਡੇ ਨੂੰ ਫ਼ੋਨ ਕੀਤਾ, ਜਿਸ ਨੂੰ ਉਹ ਬਚਪਨ ਤੋਂ ਹੀ ਨਲਾਇਕ ਕਹਿੰਦਾ ਸੀ। ਆਪਣੇ ਮਨ ਹੀ ਮਨ ਸੋਚ ਰਿਹਾ ਸੀ ਕਿ ਉਸ ਨਲਾਇਕ ਨੂੰ ਫ਼ੋਨ ਕਰਨ ਦਾ ਕੀ ਫ਼ਾਇਦਾ। ਜਦੋਂ ਇਹ ਦੋ ਹੋਣਹਾਰ ਤੇ ਕਮਾਊ ਮੁੰਡੇ ਕੁਛ ਨਹੀਂ ਕਰ ਰਹੇ ਤਾਂ ਨਲਾਇਕ ਕੀ ਕਰੇਗਾ। ਇਹ ਸਾਰੀਆਂ ਗੱਲਾਂ ਸੋਚਦਾ ਹੋਇਆ ਉਹ ਕਾਹਲੇ ਕਦਮਾਂ ਨਾਲ ਹਸਪਤਾਲ ਆਪਣੀ ਘਰਵਾਲੀ ਭਜਨ ਕੌਰ ਕੋਲ ਜਾ ਪਹੁੰਚਿਆ ਤੇ ਕੁਰਸੀ 'ਤੇ ਇੱਕਦਮ ਬੈਠ ਗਿਆ। ਉਸ ਨੂੰ ਪੁਰਾਣੀਆਂ ਗੱਲਾਂ ਯਾਦ ਆਉਣ ਲੱਗੀਆਂ। ਹਾਕਮ ਸਿੰਘ ਸਕੂਲ ਵਿੱਚ ਟੀਚਰ ਸੀ। ਉਸ ਦੇ ਤਿੰਨ ਪੁੱਤ ਤੇ ਇੱਕ ਲੜਕੀ ਸੀ। ਵੱਡਾ ਪੁੱਤ ਇੰਜੀਨੀਅਰ, ਉਸ ਤੋਂ ਛੋਟਾ ਡਾਕਟਰ। ਦੋਨਾਂ ਦਾ ਬੜੇ ਹੀ ਵੱਡੇ ਘਰ ਵਿੱਚ ਬੜੀ ਧੂਮ-ਧਾਮ ਨਾਲ ਵਿਆਹ ਕੀਤਾ।
ਦੋਨੋਂ ਹੀ ਆਪਣੇ ਪਤਨੀਆਂ ਨਾਲ ਅਲੱਗ-ਅਲੱਗ ਸ਼ਹਿਰਾਂ ਵਿੱਚ ਰਹਿੰਦੇ ਸੀ। ਬੇਟੀ ਦਾ ਵਿਆਹ ਵੀ ਉਸ ਨੇ ਬੜੀ ਧੂਮ-ਧਾਮ ਨਾਲ ਕੀਤਾ ਸੀ। ਸਭ ਤੋਂ ਛੋਟਾ ਪੁੱਤ ਪੜ੍ਹਾਈ ਵਿੱਚ ਧਿਆਨ ਨਹੀਂ ਸੀ ਲਗਾਉਂਦਾ। 11ਵੀਂ ਤੋਂ ਬਾਅਦ ਉਸ ਨੇ ਪੜ੍ਹਾਈ ਛੱਡ ਦਿੱਤੀ ਅਤੇ ਘਰ ਵਿੱਚ ਹੀ ਰਹਿਣ ਲੱਗਾ। ਕਹਿੰਦਾ ਸੀ, ਮੈਨੂੰ ਨੌਕਰੀ ਨਹੀਂ ਕਰਨੀ, ਮੈਨੂੰ ਤਾਂ ਆਪਣੀ ਮਾਂ-ਪਿਓ ਦੀ ਸੇਵਾ ਕਰਨੀ ਹੈ। ਪਰ ਮਾਸਟਰ ਸਾਹਿਬ ਉਸ ਤੋਂ ਬਹੁਤ ਨਾਰਾਜ਼ ਰਹਿੰਦੇ ਸੀ ਤੇ ਹਮੇਸ਼ਾ ਹੀ ਸਮਝਾਉਂਦੇ ਸੀ ਕਿ ਪੜ੍ਹ ਲਿਖ ਕੇ ਆਪਣੇ ਵੱਡੇ ਭਰਾਵਾਂ ਦੀ ਤਰ੍ਹਾਂ ਕੋਈ ਨੌਕਰੀ ਲੱਗ ਜਾ। ਪਰ ਉਹ ਸੀ ਕਿ ਪੜ੍ਹਨ ਵਿੱਚ ਆਪਣਾ ਮਨ ਹੀ ਨਹੀਂ ਲਗਾਉਂਦਾ ਸੀ। ਉਸ ਨੇ ਆਪਣੇ ਮੁੰਡੇ ਦਾ ਨਾਮ ਨਲਾਇਕ ਹੀ ਰੱਖ ਦਿੱਤਾ। ਦੋਨੋਂ ਵੱਡੇ ਭਰਾ ਪਿਓ ਦੇ ਬੜੇ ਆਗਿਆਕਾਰੀ ਪੁੱਤ ਸੀ। ਉਹ ਉਸ ਦੀ ਹਰ ਗੱਲ ਮੰਨਦੇ ਸੀ। ਪਰ ਛੋਟਾ ਪੁੱਤ ਸਹੀ ਗੱਲ 'ਤੇ ਵੀ ਬਹਿਸ ਕਰਨ ਲੱਗਦਾ ਸੀ। ਇਸ ਲਈ ਹਾਕਮ ਸਿੰਘ ਆਪਣੇ ਛੋਟੇ ਮੁੰਡੇ ਨੂੰ ਪਸੰਦ ਨਹੀਂ ਕਰਦਾ ਸੀ। ਛੋਟੇ ਪੁੱਤ ਦੇ ਕਾਰਨ ਘਰ ਵਿੱਚ ਹਮੇਸ਼ਾ ਕਲੇਸ਼ ਚੱਲਦਾ ਰਹਿੰਦਾ ਸੀ, ਕਿਉਂਕਿ ਹਾਕਮ ਸਿੰਘ ਨੂੰ ਉਸ ਦਾ ਰਹਿਣਾ-ਸਹਿਣਾ, ਉਸ ਦੀ ਗੱਲਬਾਤ, ਉਸ ਦਾ ਬਾਹਰ ਅੰਦਰ ਨਿਕਲਣਾ ਬਿਲਕੁਲ ਪਸੰਦ ਨਹੀਂ ਸੀ। ਜਦੋਂ ਹਾਕਮ ਸਿੰਘ ਰਿਟਾਇਰ ਹੋਇਆ ਤਾਂ ਆਪਣੀ ਕੋਈ ਪੂੰਜੀ ਨਹੀਂ ਸੀ। ਸਾਰੀ ਬੱਚਤ ਦੋਨੋਂ ਬੱਚਿਆਂ ਦੀ ਪੜ੍ਹਾਈ ਅਤੇ ਲੜਕੀ ਦੇ ਵਿਆਹ 'ਤੇ ਲਗਾ ਦਿੱਤੀ ਸੀ। ਸ਼ਹਿਰ ਵਿੱਚ ਇੱਕ ਘਰ ਸੀ, ਥੋੜ੍ਹੀ ਜਿਹੀ ਜ਼ਮੀਨ ਸੀ। ਪਿੰਡ ਵਿੱਚ ਵੀ ਥੋੜ੍ਹੀ ਜ਼ਮੀਨ ਸੀ। ਘਰ ਦਾ ਖਰਚ ਉਸ ਦੀ ਪੈਨਸ਼ਨ ਨਾਲ ਚੱਲ ਰਿਹਾ ਸੀ। ਹਾਕਮ ਸਿੰਘ ਨੂੰ ਲੱਗਾ ਕਿ ਛੋਟਾ ਪੁੱਤ ਤਾਂ ਸੁਧਰਨ ਵਾਲਾ ਨਹੀਂ ਹੈ, ਤਾਂ ਉਸ ਨੇ ਬਟਵਾਰਾ ਕਰ ਦਿੱਤਾ। ਉਸ ਨੂੰ ਉਸ ਦੇ ਹਿੱਸੇ ਦੀ ਜ਼ਮੀਨ ਦੇ ਕੇ ਉਸ ਨੂੰ ਪਿੰਡ ਵਿੱਚ ਹੀ ਰਹਿਣ ਲਈ ਭੇਜ ਦਿੱਤਾ। ਪਰ ਉਹ ਜਾਣਾ ਨਹੀਂ ਸੀ ਚਾਹੁੰਦਾ, ਪਰ ਪਿਓ ਦੀ ਜਿੱਦ ਅੱਗੇ ਉਹ ਕੁਝ ਨਾ ਕਰ ਸਕਿਆ ਅਤੇ ਪਿੰਡ ਵਿੱਚ ਹੀ ਇੱਕ ਛੋਟਾ ਜਿਹਾ ਮਕਾਨ ਬਣਾ ਕੇ ਰਹਿਣ ਲੱਗਾ। ਹਾਕਮ ਸਿੰਘ ਆਪਣੇ ਦੋਨੋਂ ਹੋਣਹਾਰ ਅਤੇ ਲਾਇਕ ਮੁੰਡਿਆਂ ਦੀ ਬੜੀ ਹੀ ਤਾਰੀਫ਼ ਕਰਦੇ ਸੀ। ਤਾਰੀਫ਼ ਕਰਦੇ ਹਾਕਮ ਸਿੰਘ ਦਾ ਸੀਨਾ ਚੌੜਾ ਹੋ ਜਾਂਦਾ ਸੀ। ਪਰ ਉਹ ਨਲਾਇਕ ਪੁੱਤ ਦਾ ਨਾਮ ਵੀ ਨਹੀਂ ਸੀ ਲੈਂਦੇ। 2 ਦਿਨ ਪਹਿਲਾਂ ਦੋਨੋਂ ਪਤੀ-ਪਤਨੀ ਦਾ ਐਕਸੀਡੈਂਟ ਹੋ ਗਿਆ। ਉਹ ਆਪਣੀ ਘਰਵਾਲੀ ਦੇ ਨਾਲ ਸਰਕਾਰੀ ਹਸਪਤਾਲ ਵਿੱਚ ਸੀ। ਡਾਕਟਰਾਂ ਨੇ ਉਸ ਦੀ ਘਰਵਾਲੀ ਭਜਨ ਕੌਰ ਦਾ ਆਪਰੇਸ਼ਨ ਕਰਨ ਲਈ ਕਿਹਾ ਸੀ। ਪਾਪਾ ਪਾਪਾ ਸੁਣ ਕੇ ਉਹਨਾਂ ਦੀ ਨੀਂਦ ਜਿਵੇਂ ਉੱਡ ਗਈ। ਦੇਖਿਆ, ਸਾਹਮਣੇ ਉਹੀ ਨਲਾਇਕ ਪੁੱਤ ਖੜ੍ਹਾ ਸੀ। ਉਸ ਨੇ ਗੁੱਸੇ ਨਾਲ ਮੂੰਹ ਫੇਰ ਲਿਆ। ਉਸ ਨੇ ਆਪਣੇ ਪਿਓ ਦੇ ਪੈਰਾਂ ਨੂੰ ਹੱਥ ਲਾਇਆ ਅਤੇ ਰੋਂਦੇ ਹੋਏ ਬੋਲਿਆ, "ਪਾਪਾ, ਤੁਸੀਂ ਆਪਣੇ ਇਸ ਨਲਾਇਕ ਪੁੱਤ ਨੂੰ ਕਿਉਂ ਨਹੀਂ ਦੱਸਿਆ? ਪਰ ਮੈਨੂੰ ਵੀ ਕਿਤੋਂ ਪਤਾ ਲੱਗ ਗਿਆ ਤੇ ਪਤਾ ਲੱਗਦੇ ਹੀ ਮੈਂ ਭੱਜਿਆ-ਭੱਜਿਆ ਆਇਆ ਹਾਂ।" ਪਿਓ ਦੇ ਵਿਰੋਧ ਕਰਨ 'ਤੇ ਵੀ ਉਸ ਨੇ ਆਪਣੀ ਮਾਂ ਨੂੰ ਵੱਡੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ। ਮਾਂ ਦਾ ਆਪਰੇਸ਼ਨ ਕਰਵਾਇਆ, ਆਪਣਾ ਖੂਨ ਦਿੱਤਾ, ਦਿਨ ਰਾਤ ਉਹਨਾਂ ਦੀ ਸੇਵਾ ਵਿੱਚ ਲੱਗਾ ਰਹਿੰਦਾ ਤੇ ਇੱਕ ਦਿਨ ਉਹੀ ਨਲਾਇਕ ਪੁੱਤ ਗਾਇਬ ਹੋ ਗਿਆ।
ਹਾਕਮ ਸਿੰਘ ਅੱਜ ਫਿਰ ਆਪਣੇ ਨਲਾਇਕ ਪੁੱਤ ਦੇ ਬਾਰੇ ਬੁਰਾ-ਭਲਾ ਸੋਚਣ ਲੱਗੇ ਤਾਂ ਤੀਸਰੇ ਦਿਨ ਉਹੀ ਨਲਾਇਕ ਪੁੱਤ ਵਾਪਸ ਆ ਗਿਆ। ਮਹੀਨੇ ਦੇ ਵਿੱਚ-ਵਿੱਚ ਮਾਂ ਇੱਕਦਮ ਚੰਗੀ ਭਲੀ ਹੋ ਗਈ। ਨਲਾਇਕ ਪੁੱਤ ਹਸਪਤਾਲ ਤੋਂ ਛੁੱਟੀ ਕਰਾ ਕੇ ਉਹਨਾਂ ਨੂੰ ਘਰ ਛੱਡ ਆਇਆ, ਕਿਉਂਕਿ ਪਿੰਡ ਵਾਲੇ ਘਰ ਵਿੱਚ ਕੋਈ ਇੰਨੀ ਸੁੱਖ ਸਹੂਲਤ ਨਹੀਂ ਸੀ ਕਿ ਉਹਨਾਂ ਦੇ ਮਾਂ-ਪਿਓ ਚੰਗੀ ਤਰ੍ਹਾਂ ਰਹਿ ਸਕਦੇ। ਇਸ ਲਈ ਉਹਨਾਂ ਨੂੰ ਸ਼ਹਿਰ ਵਿੱਚ ਹੀ ਛੱਡਣਾ ਠੀਕ ਸਮਝਿਆ। ਹਾਕਮ ਸਿੰਘ ਨੇ ਆਪਣੇ ਪੁੱਤਰ ਨੂੰ ਹਸਪਤਾਲ ਵਿੱਚ ਹੋਏ ਖਰਚੇ ਦੇ ਬਾਰੇ ਪੁੱਛਿਆ ਤਾਂ ਨਲਾਇਕ ਪੁੱਤ ਨੇ ਦੱਸ ਦਿੱਤਾ ਕਿ ਹਸਪਤਾਲ ਵਿੱਚ ਜ਼ਿਆਦਾ ਪੈਸੇ ਨਹੀਂ ਲੱਗੇ, ਘਰ ਵਿੱਚ ਨੌਕਰਾਣੀ ਤਾਂ ਪਹਿਲਾਂ ਹੀ ਰੱਖੀ ਹੋਈ ਸੀ। ਹੁਣ ਘਰ ਦਾ ਸਾਰਾ ਕੰਮਕਾਰ, ਦੇਖ-ਰੇਖ ਨੌਕਰਾਣੀ ਕਰ ਲੈਂਦੀ ਸੀ। ਨਲਾਇਕ ਪੁੱਤ ਉਹਨਾਂ ਨੂੰ ਛੱਡ ਕੇ ਪਿੰਡ ਵਾਪਸ ਆ ਗਿਆ ਸੀ। ਹੌਲੀ-ਹੌਲੀ ਸਾਰਾ ਕੁਝ ਠੀਕ ਹੋ ਗਿਆ। ਇੱਕ ਦਿਨ ਐਵੇਂ ਹੀ ਹਾਕਮ ਸਿੰਘ ਦੇ ਮਨ ਵਿੱਚ ਆਇਆ ਕਿ ਉਸ ਨਲਾਇਕ ਦਾ ਹਾਲ-ਚਾਲ ਪੁੱਛ ਲਿਆ ਜਾਏ। ਦੋਨੋਂ ਜਦੋਂ ਪਿੰਡ ਦੇ ਖੇਤ ਵਿੱਚ ਪਹੁੰਚੇ ਤਾਂ ਛੋਟੇ ਜਿਹੇ ਘਰ ਨੂੰ ਤਾਲਾ ਲੱਗਾ ਦੇਖ ਕੇ ਹੈਰਾਨ ਰਹਿ ਗਏ। ਖੇਤਾਂ ਵਿੱਚ ਕੰਮ ਕਰ ਰਹੇ ਇੱਕ ਆਦਮੀ ਤੋਂ ਪੁੱਛਿਆ ਤਾਂ ਉਸ ਨੇ ਕਿਹਾ ਕਿ ਇਹ ਖੇਤ ਹੁਣ ਮੇਰੇ ਹਨ। ਕੀ? ਪਰ ਇਹ ਖੇਤ ਤਾਂ ਮੇਰੇ ਮੁੰਡੇ ਦੇ ਸਨ। ਉਹਨਾਂ ਨੂੰ ਬੜੀ ਹੈਰਾਨੀ ਹੋਈ। ਉਸ ਆਦਮੀ ਨੇ ਦੱਸਿਆ ਕਿ ਹਾਂ, ਉਸ ਦੀ ਮਾਂ ਦਾ ਐਕਸੀਡੈਂਟ ਹੋਣ ਕਾਰਨ ਹਾਲਤ ਬਹੁਤ ਜ਼ਿਆਦਾ ਗੰਭੀਰ ਹੋ ਗਈ ਸੀ ਤਾਂ ਪੈਸਾ ਵੀ ਬਹੁਤ ਸਾਰਾ ਚਾਹੀਦਾ ਸੀ, ਜਿਸ ਨਾਲ ਉਸ ਦੀ ਮਾਂ ਠੀਕ ਹੋ ਸਕਦੀ, ਤਾਂ ਉਸ ਕੋਲ ਪੈਸੇ ਵੀ ਨਹੀਂ ਸਨ, ਤਾਂ ਉਸ ਨੇ ਸਾਰੇ ਖੇਤ, ਸਾਰੀ ਜ਼ਮੀਨ ਮੈਨੂੰ ਵੇਚ ਦਿੱਤੀ। ਉਹ ਆਪਣੀ ਗੁਜ਼ਾਰੇ ਲਈ ਕੰਮ ਦੀ ਭਾਲ ਵਿੱਚ ਸ਼ਹਿਰ ਨੂੰ ਚਲਾ ਗਿਆ। ਬਸ ਇਹ ਛੋਟਾ ਜਿਹਾ ਮਕਾਨ ਹੀ ਉਸ ਕੋਲ ਰਹਿ ਗਿਆ। ਇਹ ਰਹੀ ਉਸ ਦੀ ਚਾਬੀ, ਉਸ ਆਦਮੀ ਨੇ ਕਿਹਾ। ਉਹ ਘਰ ਅੰਦਰ ਦਾਖਲ ਹੋਏ ਤਾਂ ਭਰੇ ਮਨ ਨਾਲ ਉਹਨਾਂ ਨੂੰ ਆਪਣੀ ਨਲਾਇਕ ਪੁੱਤ ਦੀ ਯਾਦ ਆ ਗਈ। ਟੇਬਲ 'ਤੇ ਪਿਆ ਇੱਕ ਲਿਫ਼ਾਫ਼ਾ ਖੋਲ੍ਹ ਕੇ ਦੇਖਿਆ ਤਾਂ ਉਸ ਵਿੱਚ ਹਸਪਤਾਲ ਦਾ ਬਿੱਲ ਪਿਆ ਸੀ। ਹਸਪਤਾਲ ਦਾ ਬਿੱਲ ਦੇਖ ਕੇ ਉਹ ਇੱਕਦਮ ਹੈਰਾਨ ਰਹਿ ਗਏ। 9 ਲੱਖ ਦਾ ਬਿੱਲ ਬਣਿਆ ਸੀ। ਉਸ ਨੇ ਆਪਣੀ ਘਰਵਾਲੀ ਨੂੰ ਕਿਹਾ, "ਭਜਨ ਕੌਰ, ਤੇਰਾ ਪੁੱਤ ਨਲਾਇਕ ਹੀ ਨਹੀਂ, ਝੂਠਾ ਵੀ ਹੈ।" ਅਚਾਨਕ ਉਸ ਦੀਆਂ ਅੱਖਾਂ ਵਿੱਚ ਅੱਥਰੂ ਡਿੱਗਣ ਲੱਗੇ ਤੇ ਜ਼ੋਰ-ਜ਼ੋਰ ਦੀ ਰੋਣ ਲੱਗੇ ਤੇ ਜ਼ੋਰ-ਜ਼ੋਰ ਦੀਆਂ ਆਵਾਜ਼ਾਂ ਮਾਰਨ ਲੱਗੇ, "ਤੂੰ ਕਿੱਥੇ ਚਲਾ ਗਿਆ ਨਲਾਇਕਾ, ਆਪਣੇ ਪਿਓ ਨੂੰ ਛੱਡ ਕੇ? ਬਸ ਇੱਕ ਵਾਰ ਵਾਪਸ ਆ ਜਾ, ਫਿਰ ਮੈਂ ਤੈਨੂੰ ਕਿਤੇ ਵੀ ਜਾਣ ਨਹੀਂ ਦਿਆਂਗਾ।" ਉਸ ਦੀ ਘਰਵਾਲੀ ਦੇ ਵੀ ਅੱਥਰੂ ਵਹਿ ਰਹੇ ਸਨ ਤੇ ਹਾਕਮ ਸਿੰਘ ਨੂੰ ਇੰਤਜ਼ਾਰ ਸੀ ਆਪਣੇ ਨਲਾਇਕ ਮੁੰਡੇ ਨੂੰ ਆਪਣੇ ਗਲੇ ਨਾਲ ਲਾਉਣ ਦਾ। ਸੱਚਮੁੱਚ ਬੜਾ ਹੀ ਨਲਾਇਕ ਸੀ। ਇਹ ਕਹਾਣੀ ਸੁਣ ਕੇ ਅਗਰ ਤੁਹਾਡੀਆਂ ਅੱਖਾਂ ਵੀ ਭਿੱਜ ਜਾਂਦੀਆਂ ਹਨ ਤਾਂ ਸਮਝੋ ਸਾਡੇ ਅੰਦਰ ਵੀ ਇੱਕ ਨਲਾਇਕ ਹੈ।
ਇਹ ਗੱਲ ਸੱਚ ਹੈ, ਕਈ ਵਾਰੀ ਮਾਂ ਪਿਓ ਇਹ ਸੋਚ ਲੈਂਦੇ ਹਨ ਕਿ ਅਸੀਂ ਵਧੀਆ ਨੌਕਰੀ ਪੇਸ਼ੇ ਤੇ ਵਧੀਆ ਘਰ-ਬਾਰ, ਵਧੀਆ ਜ਼ਮੀਨ ਜਾਇਦਾਦ ਵਾਲੇ ਹਾਂ ਤੇ ਇਸ ਬੱਚੇ ਕਾਰਨ ਸਾਡੀ ਬੇਇੱਜ਼ਤੀ ਹੋਵੇਗੀ, ਕਿਉਂਕਿ ਉਹ ਵਧੀਆ ਪੜ੍ਹਿਆ ਲਿਖਿਆ ਵੀ ਨਹੀਂ, ਕੋਈ ਵਧੀਆ ਨੌਕਰੀ ਵੀ ਨਹੀਂ ਕਰਦਾ ਤੇ ਸਾਡੇ ਮਤਲਬ ਦਾ ਨਹੀਂ ਹੈ ਤੇ ਉਸ ਤੋਂ ਆਪਾਂ ਦੂਰੀ ਬਣਾ ਲੈਂਦੇ ਹਾਂ। ਇਸ ਲਈ ਉਹਨਾਂ ਨੂੰ ਆਪਣੇ ਦਿਲ ਤੋਂ ਦੂਰ ਕਰ ਦਿੰਦੇ ਹਾਂ, ਜੋ ਕਿ ਬਹੁਤ ਗਲਤ ਹੈ, ਕਿਉਂਕਿ ਕੋਈ ਨਹੀਂ ਪਤਾ ਕਿਸ ਟਾਈਮ ਆਪਾਂ ਨੂੰ ਕਿਸ ਬੱਚੇ ਨੇ ਸਹਾਰਾ ਦੇਣਾ ਹੈ। ਜਿਸ 'ਤੇ ਆਸ ਵੀ ਨਹੀਂ ਹੁੰਦੀ, ਉਹੀ ਸਹਾਰਾ ਬਣ ਜਾਂਦਾ ਹੈ। ਬੱਚਿਆਂ ਨੂੰ ਵੀ ਇਹ ਸੋਚ ਲੈਣਾ ਚਾਹੀਦਾ ਹੈ ਕਿ ਬਾਕੀ ਕੰਮ ਬਾਅਦ ਵਿੱਚ, ਪਹਿਲਾਂ ਸਾਨੂੰ ਆਪਣੇ ਮਾਂ ਪਿਓ ਦੀ ਕਦਰ ਕਰਨੀ ਚਾਹੀਦੀ ਹੈ, ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਹੋਣਾ ਚਾਹੀਦਾ ਹੈ।